ਮੁਰਦਾਬਾਦ ਮੁਰਦਾਬਾਦ ਸਾਡਾ ਏਕਾ ਜਿੰਦਾਬਾਦ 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 ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ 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 ਦੁਆ ਫੋਰਮਾਂ ਨੇ ਫੈਸਲਾ ਸੀਗਾ ਸਾਡਾ ਕਿ ਆਉਣ ਵਾਲੇ ਦਿਨਾਂ 'ਚ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ ਅੰਦੋਲਨ ਨੂੰ ਵੱਡਾ ਕਰਾਂਗੇ ਉਸੇ ਲੜੀ ਤਹਿਤ ਪਹਿਲਾਂ ਵੀ ਆਪਣੀ ਕ੍ਰਾਂਤੀਕਾਰ ਜੁਨੀਆਂ ਦਾ ਵੱਡਾ ਜਥਾ ਉੱਥੇ ਪਹੁੰਚਿਆ ਆਪਾਂ ਮਾਦੇ ਤੋਂ ਜਥਾ ਤੋਰਿਆ ਹੈਗਾ ਦੁਆਬੇ ਵਾਲਾ ਜਥਾ ਵੀ ਰਾਜੋ ਮਿਲ ਰਿਹਾ ਹੈਗਾ ਸਾਨੂੰ ਲਗਾਤਾਰ ਹੋਰ ਜਥੇਬੰਦੀਆਂ ਵੀ ਆਪਣੇ ਮੋਰਚਿਆਂ ਤੋਂ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਜਾਣ ਦਾ ਯਤਨ ਸ਼ੀਲ ਨੇ ਤੋ ਇਸ ਕਰਕੇ ਅੱਜ ਇੱਕ ਵੱਡਾ ਜਥਾ ਆ ਜਣਾ ਵਾ ਮੈਂ ਦਾਵਾ ਕਰਾਂ ਕਿ ਕਿੰਨੇ ਆ ਇਹ ਇਹ ਬਾਤ ਦੀ ਗੱਲ ਹੈਗੀ ਆ ਪਰ ਤੁਸੀਂ ਖੁਦ ਦੇਖਿਆ ਕਿ ਕਿੰਨਾ ਜ਼ਿਆਦਾ ਟਰੈਕਟਰ ਟਰਾਲੀਆਂ ਜੜੀਆਂ ਵਾ ਜੜੀਆਂ ਅੱਜ ਸੰਭੂ ਮੋਰਚੇ ਨੂੰ ਰਵਾਨਾ ਹੋ ਰਹੀਆਂ ਵਾ ਦੂਸਰਾ ਇਹ ਅੰਦੋਲਨ ਕੱਲਾ ਕਿਸਾਨਾਂ ਦਾ ਨਹੀਂ ਮੰਨਿਆ ਜਾਣਾ ਚਾਹੀਦਾ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਸਮਾਜ ਦੀ ਲੜਾਈ ਲੜ ਰਿਹਾ ਮੈਂ ਖਾਸ ਕਰਕੇ ਕਾਰਪੋਰੇਟ ਦੀ ਗੱਲ ਕਰ ਰਿਹਾ ਜਿਹੜੇ ਕਾਰਪੋਰੇਟ ਦੇ ਵੱਡੇ ਸ਼ਾਪਿੰਗ ਮਾਲਸ ਨੇ ਉਹਨਾਂ ਨੇ ਟੋਟਲ ਭਾਰਤ ਦੀ ਛੋਟੀ ਦੁਕਾਨਦਾਰੀ ਲੱਘੂ ਉਦਯੋਗ ਨੂੰ ਖਾਣਾ ਹੈਗਾ ਦੇਖੋ ਅੱਜ ਵੀ ਪਹਿਲਾਂ ਮੈਂ ਚੈਪਟੋ ਬਾਰੇ ਤੇ ਬਲਿੰਕਟਨ ਬਾਰੇ ਬੋਲਿਆ ਸੀ ਬਲਿੰਕਟਨ ਜਿਹੜੀ ਆਨਲਾਈਨ ਸਮਾਨ ਵੇਚਦੀ ਆ 23 ਰੁਪਏ 60 ਲੈ ਕੇ 45 ਰੁਪਏ ਜਿਹੜਾ ਬਾ ਚੈਪਟੋ ਦਾ ਤੇ ਬਲਿੰਕਟਨ ਦਾ ਤੁਸੀਂ ਆਨਲਾਈਨ ਆਪਾ ਬੁੱਕ ਕਰਾ ਲਓ ਅੱਜ ਵੇਖਿਆ 23 ਰੁਪਏ 2 ਫੁੱਟ ਗੰਨਾ ਵੀ ਦੇ ਰਹੇ ਆ। ਉਹਨੇ ਮੈਨੂੰ ਕੋਈ ਭਰਾਵ ਵਿਖਾ ਕੇ ਗਿਆ ਵੀ ਆ 23 ਰੁਪਿਆ ਗੰਨੇ ਦਾ ਰੇਟ ਆ ਤੇ ਗੰਨਾ 2 2.5 ਫੁੱਟ ਉਹਨਾ। ਸਾਨੂੰ ਭਈ ਗੰਨੇ ਦੇ ਪੈਸੇ ਨਹੀਂ ਦਿੰਦੇ। ਉਹ ਜਿਹੜਾ ਕਹਿੰਦੇ ਸੀ ਨਾ ਵੀ ਖੇਤੀ ਨੂੰ ਬਾਜ਼ਾਰ ਨਾਲ ਜੋੜਨਾ ਐ ਜੋੜਨਾ ਵਾ। ਵੀ ਸਸਥੋ ਲੈਣੀ ਚੀਜ਼ ਮੁਕਤ ਤੇ ਬਾਜ਼ਾਰ ਦੇ ਵਿੱਚ ਖਪਤਕਾਰ ਨੂੰ 10 ਗੁਣਾ 50 ਗੁਣਾ 100 ਗੁਣਾ ਮਹਿੰਗੀ ਦੇਣੀ ਆ। ਇਹ ਕਹਿੰਦੇ ਖੇਤੀ ਨੂੰ ਬਾਜ਼ਾਰ ਨਾਲ ਜੋੜਨਾ। ਤੋ ਇਸ ਕਰਕੇ ਅਸੀਂ ਵੀ ਕਹਿੰਨੇ ਆ ਵੀ ਕੋਈ ਪਾਰਟੀ ਦੁਕਾਨਦਾਰਾਂ ਦੀ ਰੇੜੀ ਫੜੀ ਵਾਲਿਆਂ ਦੀ ਜਿਹੜੇ ਛੋਟੇ ਲੱਗੂ ਉਦਯੋਗ ਦੀ ਲੜਾਈ ਨਹੀਂ ਲੜਦੀ ਕਿਸਾਨ ਮਜ਼ਦੂਰ ਲੜ ਰਹੇ ਆ ਨੌਜਵਾਨਾਂ ਦੀ ਵੀ ਗੱਲ ਕਰਦੇ ਹੈਗੇ ਆ ਬੇਰੋਜ਼ਗਾਰੀ ਆ ਨਸ਼ਾ ਵਾ ਕੱਲਾ ਆਪਣੀ ਨਹੀਂ ਗੱਲ ਕਰਦੀ ਬੇਸ਼ੱਕ ਸਾਡਾ ਨੌਜਵਾਨ ਵੀ ਆ ਖੇਤਾਂ 'ਚ ਕੰਮ ਕਰਨ ਵਾਲਾ ਜਾਂ ਖੇਤੀ ਤੇ ਨਿਰਭਰ ਨੌਜਵਾਨੀ ਮਜ਼ਦੂਰ ਦੀ ਗੱਲ ਵੀ ਕਰਦੇ ਆ 200 ਦਿਨ ਨਰੇਗਾ ਦੀ ਗੱਲ ਕਰ ਰਹੇ ਆ ਕਰਜ਼ੇ ਮੁਕਤ ਤੇ ਉੱਤੇ ਮਜ਼ਦੂਰ ਨੂੰ ਵੀ ਕਰਜ਼ਾ ਮੁਕਤ ਕਰਨ ਦੀ ਗੱਲ ਕਰਦੇ ਆ 60 ਸਾਲ ਤੋਂ ਬਾਅਦ ਜਿਹੜਾ ਖੇਤੀਚ ਮਜ਼ਦੂਰ ਹੈ ਉਹਦੀ ਪੈਨਸ਼ਨ ਦੀ ਗੱਲ ਕਰ ਰਹੇ ਆ ਆਦੀਵਾਸੀ ਸਮਾਜ ਦੀ ਵੀ ਗੱਲ ਕਰ ਰਹੇ ਆ ਤੋਂ ਕੋਲ ਮਿਲਾ ਕੇ ਅਸੀਂ ਸਮਾਜ ਦੀ ਲੜਾਈ ਲੜ ਰਹੇ ਆ ਇਸ ਕਰਕੇ ਪੂਰੇ ਪੰਜਾਬੀ ਸਮਾਜ ਨੂੰ ਦੇਸ਼ ਦੇ ਸਮਾਜ ਨੂੰ ਸਾਡਾ ਸਹਿਯੋਗ ਕਰਨਾ ਚਾਹੀਦਾ 30 ਚੋਂ ਨਾ ਕੀਤਾ ਵੀ ਹੈਗਾ ਇਸ ਕਰਕੇ ਕਿੰਨਾ ਜਿੰਨਾਂ ਚਿਰ ਪੰਜਾਬੀਓ ਇਕ ਮੋਟੋ ਕੇ ਸ਼ਨਰਸ਼ਨਾ ਕੀਤਾ ਉਹਨਾਂ ਜਰ ਮੰਗਾ ਸ਼ਾਇਦ ਨਾ ਮੰਨੀਆਂ ਜਾਣ ਬੇਸ਼ੱਕ ਗੱਲਬਾਤ ਦਾ ਸੱਦਾ ਆਇਆ ਹੈਗਾ ਇਸ ਕਰਕੇ ਪੂਰੇ ਦਵਾਬੀਆਂ ਨੂੰ ਠੀਕ ਆ ਪੂਰੇ ਪੰਜਾਬ ਨੂੰ ਅਪੀਲ ਕਰਦਾ ਵੀ ਹਰ ਪਿੰਡ ਦੇ ਵਿੱਚੋਂ ਇੱਕ ਟ੍ਰੈਕਟਰ ਟਾਲੀ ਇੱਕ ਟ੍ਰੈਕਟਰ ਟਾਲੀ ਐਨੇ ਪਿੰਚੋ ਲਿਆਉਣੀ 10-15 ਬੰਦੇ ਮੋਰਚੇ ਜੇ ਰੱਖਣੇ ਕੋਈ ਵੱਡੀ ਗੱਲ ਨਹੀਂ ਹੈਗੀ ਇਹ ਅੱਜ ਦਾ ਸੱਦਾ ਦੇ ਰਹੇ ਆ ਬਾਕੀ ਉੱਥੇ ਕੇਐਮਐਮ ਦੀ ਮੀਟਿੰਗ ਦੂਆ ਫੋਰਮਾ ਦੀ ਮੀਟਿੰਗ ਕਰ ਤੋਂ ਬਾਅਦ ਅਗਲੇ ਪ੍ਰੋਗਰਾਮ ਵੀ ਤੁਹਾਡੇ ਸਾਹਮਣੇ ਰੱਖੇ ਜਾਣਗੇ ਹੁਣ ਮੇਰੀ ਬੇਨਤੀ ਆ ਵੀ ਰਾਜ ਸਾਹਿਬ ਆਪਣੀ ਗੱਲ ਕਰ ਲੈਣਗੇ ਦਾ ਪ੍ਰੈਸ ਵਾਲੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਅੱਜ ਸ਼ੰਭੂ ਬਾਰਡਰ ਨੂੰ ਖਨੋਰੀ ਬਾਰਡਰ ਨੂੰ ਰਤਨਪੁਰਾ ਬਾਰਡਰ ਨੂੰ ਕਹਿ ਸਕਦੇ ਹਾਂ ਕਿ ਇਸ ਆਪਣੇ ਸੰਘਰਸ਼ ਨੂੰ ਤਿੱਖਾ ਕਰਨ ਵਾਸਤੇ ਇੱਕ ਵੱਡਾ ਜਥਾ ਮਾਝੇ ਦੇ ਵਿੱਚੋਂ ਅੰਮ੍ਰਿਤਸਰ ਸਾਹਿਬ ਤੋਂ ਚੱਲਿਆ ਜਿਨ੍ਹਾਂ ਨੇ ਕੱਲ ਦੀ ਤਿਆਰੀ ਕੀਤੀ ਸੀ ਔਰ ਅੱਜ ਸਵੇਰੇ ਬਿਆਸ ਤੋਂ ਚੱਲੇ ਪਾਏ ਨੇ ਸੋ ਪੰਦੇਸਾ ਸਾਡੇ ਕੋ ਇੱਥੇ ਗੋਬੇ ਦੇ ਵਿੱਚ ਇਸ ਵੇਲੇ ਆਪਾਂ ਜਨੰਦਰ ਔਰ ਫਗਵਾਣਾ ਦੇ ਗੱਬੇ ਬੈਠੇ ਆ। ਸੋ ਇੱਥੇ ਸੈਂਕੜਿਆਂ ਦੀ ਤਦਾਦ ਦੇ ਵਿੱਚ ਜਿਹੜਾ ਟਰਾਲੀਆਂ ਦਾ ਜਥਾ ਉਹ ਹੁਣੇ ਹੀ ਪ੍ਰਸ਼ਾਦਾ ਪਾਣੀ ਛੱਕ ਕੇ ਰਵਾਨਾ ਹੋਇਆ ਹੈ। ਹੱਲੇ ਪਿੱਛੋਂ ਵੀ ਆ ਰਹੀਆਂ ਨੇ ਟਰਾਲੀਆਂ ਬਹੁਤ ਸਾਰੀਆਂ। ਸੋ ਅਸੀਂ ਇਸ ਸਮੇਂ ਆਪੇ ਅੰਦੋਲਨ ਨੂੰ ਹੋਰ ਤਿੱਖਾ ਕਰਨ ਵਾਸਤੇ ਜਿਹੜੀ ਸਰਕਾਰ ਇਹ ਕਹਿ ਰਹੀ ਹੈ ਕਿ ਉੱਤੇ ਕੁਝ ਕੁ ਕਿਸਾਨ ਬੈਠੇ ਨੇ ਇਹ ਸਰਕਾਰ ਨੂੰ ਚਿੱਟਾ ਚਾਨਣ ਕਰਨ ਵਾਸਤੇ ਸੁੱਤੀ ਪਈ ਨੂੰ ਜਗਾਉਣ ਵਾਸਤੇ ਕਿ ਇਹ ਪੰਜਾਬ ਦੇ ਵਿੱਚੋਂ ਜਦੋਂ ਆਵਾਜ਼ ਦੇਵਾਂਗੇ ਤੇ ਕਿਸਾਨ ਆਪਣੇ ਹੱਕਾਂ ਲਈ ਐਵੇਂ ਟਰਾਲੀਆਂ ਜੋੜ ਕੇ ਟਰੈਕਟਰ ਜੋੜ ਕੇ ਵੱਡਣਾਵਾਂ ਲਾਉਣਗੇ ਸੋ ਸਰਕਾਰ ਜਲਦੋ ਜਲਦ ਜਿਹੜੀਆਂ ਸਾਡੀਆਂ ਮੰਗਾਂ ਨੇ ਜਿਹੜਾ ਚਾਰਟਰ ਉਹਨਾਂ ਕੋ ਗਿਆ ਹੋਇਆ ਉਹਦੇ ਤੁਰੰਤ ਹੱਲ ਕਰੇ ਨਹੀਂ ਤਾਂ ਆਉਣ ਵਾਲਾ ਸਮਾਜ ਸੰਘਰਸ਼ ਦਾ ਆਰ ਪਾਰ ਦੀ ਲੜਾਈ ਹੋਏਗੀ ਹੋਰ ਤਿੱਖਾ ਹੋਏਗਾ ਤੇ ਦੁਆਬੇ ਦੇ ਵਿੱਚੋਂ ਕਿਉਂਕਿ ਹੁਣ ਗੰਨੇ ਦਾ ਸੀਜ਼ਨ ਚੱਲਦਾ ਪਿਆ ਹੁਣ ਸੰਗਤਾਂ ਗੱਡੀਆਂ ਨਾਲ ਉੱਥੇ ਜਾ ਰਹੀਆਂ ਨੇ ਅੱਜ ਵੀ ਬਹੁਤ ਸਾਰੀਆਂ ਗੱਡੀਆਂ ਨਾਲ ਕਾਬਲੇ ਤੇ ਜਾਣ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੇਲੇ ਆ ਥੋੜੇ ਜਿਹਾ ਗੰਨੇ ਦਾ ਕਿਉਂਕਿ ਆ ਫਰਵਰੀ ਦੇ ਵਿੱਚ ਗੰਨਾ ਲਾਗੇ ਹੋ ਜਾਂਦਾ ਤੇ ਫਿਰ ਇਤੋਂ ਵੀ ਵੱਡਾ ਕਾਫਲਾ ਟਰਾਲੀਆਂ ਦਾ ਸ਼ੰਭੂ ਬਾਡਰ ਨੂੰ ਕੁਝ ਕਰੇਗਾ ਜਿੰਨਾ ਚਿਰ ਸਰਕਾਰ ਮੰਗਾ ਨਹੀਂ ਮੰਦੀ ਇਹ ਸੰਘਰਸ਼ ਜਿਹੜਾ ਆ ਅੱਗੇ ਤੋਂ ਅੱਗੇ ਹੋਰ ਵਧੇਗਾ